ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਘਿਓ ਬਣਾਉਂਦੇ ਸਮੇਂ ਜਿਹੜਾ ਚੂਰਾ ਜਿਹਾ ਬਚ ਜਾਂਦਾ ਹੈ, ਉਹਦੀ ਬਰਫੀ ਬਣਾਵਾਂਗੇ। ਸੇਮ ਨਾਪ ਨਾਲ ਸਾਰੀਆਂ ਚੀਜ਼ਾਂ ਲੈਣੀਆਂ ਨੇ। ਚੂਰਾ ਆਪਣੇ ਕੋਲ ਪੌਣੀ ਕੌਲੀ, ਪੌਣੀ ਕੌਲੀ ਆਪਾਂ ਚੀਨੀ ਦੀ, ਇੱਕ ਇਲਾਇਚੀ ਲਈ ਆ ਤੇ ਉਨੇ ਹੀ ਆਪਾਂ ਛੋਲੇ ਲਏ ਆ। ਚੀਨੀ ਨੂੰ ਪੀਸ ਕੇ ਆਪਾਂ ਛਾਣ ਲਵਾਂਗੇ ਤਾਂ ਕਿ ਕੋਈ ਦਾਣੇ ਨਾ ਰਹਿਣ। ਦੂਜੀ ਸਾਈਡ ਤੇ ਛੋਲੇ ਵੀ ਆ, ਪੀਸ ਕੇ ਆਪਾਂ ਛਾਣ ਲਵਾਂਗੇ। ਉਸ ਤੋਂ ਬਾਅਦ ਚੂਰਾ ਹੈ ਜਿਹੜਾ, ਉਹ ਮੈਂ ਨਹੀਂ ਛਾਣਿਆ ਹੈਗਾ, ਇਦਾਂ ਹੀ ਪੀਸ ਕੇ ਰਲਾ ਲਿਆ ਹੈ ਸਾਰੀਆਂ ਚੀਜ਼ਾਂ ਨੂੰ। ਮਿੱਠਾ ਚਾਹੇ ਤੁਸੀਂ ਘੱਟ ਵੀ ਪਾ ਸਕਦੇ ਹੋ। ਹੁਣ ਇਹਦੇ ਵਿੱਚ ਥੋੜਾ ਥੋੜਾ ਦੁੱਧ ਮਿਕਸ ਕਰ ਦੇਣਾ, ਬਹੁਤਾ ਜ਼ਿਆਦਾ ਇੱਕਦਮ ਨਹੀਂ ਪਾਉਣਾ ਹੈਗਾ। ਉਸ ਤੋਂ ਬਾਅਦ ਇਹਦਾ ਡੋ ਜਿਹਾ ਬਣਾ ਲੈਣਾ ਹੈ। ਹੁਣ ਆਪਾਂ ਇੱਕ ਡੱਬਾ ਲਾਵਾਂਗੇ, ਡੱਬੇ ਦੇ ਵਿੱਚ ਆਪਾਂ ਫੋਇਲ ਪੇਪਰ ਲਗਾ ਦੇਵਾਂਗੇ। ਤੁਸੀਂ ਚਾਹੋ ਇਦਾਂ ਹੀ ਘੀ ਲਗਾ ਕੇ ਵੀ ਜਮਾ ਸਕਦੇ ਹੋ ਥਾਲ ਦੇ ਵਿੱਚ ਵੀ। ਉਸ ਤੋਂ ਬਾਅਦ ਡੋ ਸੈੱਟ ਕਰ ਦੇਵਾਂਗੇ ਤੇ ਅੱਧੇ ਘੰਟੇ ਲਈ ਫ੍ਰਿਜ 'ਚ ਰੱਖ ਦੇਵਾਂਗੇ। ਫ੍ਰਿਜ 'ਚੋਂ ਕੱਢ ਕੇ ਬਰਫੀ ਜਿਹੜੀ ਕੱਢ ਲਵਾਂਗੇ ਤੇ ਇਹਨੂੰ ਕੱਟ ਲਵਾਂਗੇ ਮਨਚਾਹੀ ਸ਼ੇਪ ਦੇ ਵਿੱਚ। ਅਕਸਰ ਆਪਾਂ ਜਿਹੜਾ ਚੂਰਾ ਜਿਹਾ ਹੁੰਦਾ ਹੈ, ਉਹਨੂੰ ਸੁੱਟ ਦਿੰਦੇ ਆ, ਪਰ ਬਹੁਤ ਟੇਸਟੀ ਬਰਫੀ ਬਣ ਕੇ ਤਿਆਰ ਹੁੰਦੀ ਹੈ। ਖੋਏ ਦਾ ਟੇਸਟ ਆਉਂਦਾ ਹੈ ਬਿਲਕੁਲ। ਇਸ ਤਰ੍ਹਾਂ ਆਪਾਂ ਪੀਸਸ ਦੇ ਵਿੱਚ ਕੱਟ ਲਈ ਹੈ। ਤੁਸੀਂ ਛੋਟੇ ਵੱਡੇ ਜਿੱਦਾਂ ਚਾਹੋ ਕੱਟ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ। Thank you ਜੀ।